ਦੇਖੋ, ਕੱਲ੍ਹ ਵਾਲਾ ਇਨਸੀਡੈਂਟ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਸ਼ਾਦੀ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ, ਦੋ ਗਰੁੱਪਾਂ ਨੇ ਆਪਸ ਵਿੱਚ ਗੋਲੀਆਂ ਚਲਾਈਆਂ। ਮਤਲਬ ਹਾਲਾਤ ਇਹ ਹੈ ਵੀ ਇੱਕ ਵਿਆਹ ਦੇ ਵਿੱਚ ਵੀ ਅਗਰ ਲੋਕ ਆਪਣੇ ਘਰੋਂ ਜਾ ਕੇ ਵਿਆਹ 'ਚ ਸ਼ਾਮਿਲ ਹੋ ਰਹੇ ਆ ਤੇ ਉਹਨਾਂ ਦੀ ਲਾਈਫ ਸਿਕਿਉਰ ਨਹੀਂ ਹੈ। ਸੋ ਸਾਡੇ ਆ ਪਾਰੁਲ ਜੀ ਹੈ ਜਿਹੜੇ ਸੈਂਟਰ ਹਲਕੇ ਜੋ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀਗੇ, ਇਹਨਾਂ ਦੇ ਬ੍ਰਦਰ ਇਨ ਲਾ, ਇਹਨਾਂ ਦੇ ਜੀਆਈ, ਜਿਨ੍ਹਾਂ ਦੀ ਜਸਟ ਮੈਂ ਕਰ ਉਮਰ 30 32 ਸਾਲ ਹੋਣੀ ਹੈ, ਹੀ is very innocent. 2-2 ਸਾਲ ਦੇ ਉਹਨਾਂ ਦੇ ਬੱਚੇ ਹੈ ਤੇ ਉਹ ਉੱਥੇ ਆਪਣਾ ਸ਼ਾਦੀ ਸ਼ਾਮਿਲ ਹੋ ਰਿਹਾ ਤੇ ਉਹਨਾਂ ਦੀ ਡੈਥ ਹੋ ਗਈ, ਗੋਲੀ ਲੱਗੀ। ਇੱਕ ਲੇਡੀ ਦੇ ਆ ਫੇਸ ਤੇ ਗੋਲੀ ਲੱਗੀ, ਉਹਦਾ ਪੂਰਾ ਫੇਸ ਉਹਨਾਂ ਨੇ ਕੱਢਤਾ। ਹੋਰ ਲੋਕਾਂ ਦੀ ਗੋਲੀਆਂ ਲੱਗੀਆਂ। It's a total negligence ਔਰ ਇਹ ਮਤਲਬ ਮਾੜਾ ਲਾ ਐਂਡ ਆਰਡਰ the position ਹੈ ਪੂਰੇ ਪੰਜਾਬ ਦੇ ਵਿੱਚ। ਔਰ ਅਸੀਂ ਡਿਮਾਂਡ ਕਰਨ ਆਏ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀਆਂ ਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ।
ਸਰ, ਜਿਹੜੇ ਆਰੋਪੀ ਨੇ ਇਹ ਜਿਹਦੀ ਸਰਕਾਰ ਆਂਦੀ ਉਹਦੇ ਜਾ ਕੇ ਉਹਦੇ ਪਾਲੇ 'ਚ ਪੈ ਜਾਂਦੇ ਆ। ਕਿਤੇ ਨਾ ਕਿਤੇ ਇਹ ਨਹੀਂ ਰਾਜਨੀਤੀ ਨੂੰ ਵੀ ਗੰਦਾ ਕੀਤਾ ਜਾ ਰਿਹਾ?
ਬਿਲਕੁਲ ਸਹੀ ਸਵਾਲ ਹੈ। ਅਸੀਂ ਆਲਰੇਡੀ ਸਾਰੇ ਅਸੀਂ ਜਿੰਨੇ ਵੀ ਅਸੀਂ ਲੋਕ ਖੜੇ ਹਾਂ, ਅਸੀਂ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹਾਂ। ਮੈਂ ਅੱਜ ਤੁਹਾਨੂੰ ਇੱਕ ਪ੍ਰੋਮਿਸ ਕਰਦਾ ਕਿ ਪਰਮਾਤਮਾ ਕਰੇ, ਵਾਹਿਗੁਰੂ ਕਰੇ ਕਿ 2027 ਜਦੋਂ ਅਸੀਂ ਲੋਕ ਆਵਾਂਗੇ ਤੇ ਤੁਹਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲੇਗੀ। That is our promise.
ਤਲਵਾੜ ਸਾਹਿਬ, ਲਗਾਤਾਰ ਘਟਨਾਵਾਂ ਵੱਧ ਰਹੀਆਂ ਨੇ। 22 ਤਰੀਕ ਦੀ ਘਟਨਾ, ਹਯਾਤ ਏਜੰਸੀ ਦੇ ਬਾਹਰ ਗਲ ਚੋਂ ਇਸੇ ਤਰੀਕੇ ਵਿਆਹ ਸਮਾਗਮ ਚੋਂ ਹਾਰ ਲਾਹ ਕੇ ਲੈ ਜਾਂਦੇ ਲੁਟੇਰੇ ਤੇ ਹੁਣ ਇਹ ਘਟਨਾ ਵਾਪਰ ਜਾਂਦੀ ਹੈ।
ਦੇਖੋ, ਜ਼ਿੰਮੇਵਾਰੀ ਕਿਹਦੀ ਹੈ? ਸਰਕਾਰਾਂ ਦੀ। ਪ੍ਰਸ਼ਾਸਨ ਕਿਹਨਾਂ ਦੇ ਅੰਡਰ ਹੈ? ਉਹਨਾਂ ਦੇ ਅੰਡਰ। ਔਰ ਹਰ ਸਮੇਂ ਆਪੋਜੀਸ਼ਨ ਇੱਕ ਰੋਲਾ ਪਾਉਂਦੀ ਹੈ ਵੀ ਕਾਨੂੰਨ ਵਿਵਸਥਾ ਦੀ ਹਾਲਤ ਬਹੁਤੀ ਵਧੀਆ ਨਹੀਂ ਹੈ, ਬਟ ਉਹਦੇ ਬਾਵਜੂਦ ਇਹਨਾਂ ਕੋਲ ਕੰਟਰੋਲ ਨਹੀਂ ਹੋ ਰਿਹਾ। ਸੋ ਅੱਜ ਇੱਕ ਇਨੋਸੈਂਟ ਬੰਦਾ ਔਰ ਇੱਕ ਇਨੋਸੈਂਟ ਲੇਡੀ, ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਨ੍ਹਾਂ ਦੇ ਕੋਈ ਗੋਲੀਆਂ ਲੱਗੀਆਂ, ਅਗਰ ਕੋਈ ਜ਼ਿਆਦਾ ਬੈਡਲੀ ਵੂੰਡਡ ਹੈ, ਬੁਰੀ ਤਰ੍ਹਾਂ ਘਾਇਲ ਹੋ ਗਿਆ, ਤੇ ਉਹਦਾ ਵੀ ਸਰੀਰ ਦਾ ਕੋਈ ਨਾ ਕੋਈ ਪਾਰਟ ਨਕਾਰਾ ਹੋ ਸਕਦਾ ਹੈ। ਤੇ ਉਹਨਾਂ ਦਾ ਕਸੂਰ ਕੀ ਹੈ? ਤੁਸੀਂ ਵੀ ਉਸ ਵਿਆਹ 'ਚ ਜਾ ਸਕਦੇ ਹੋ, ਕਿਸੇ ਵਿਆਹ 'ਚ। ਅਸੀਂ ਲੋਕ ਵੀ, ਮੈਂ ਵੀ ਉਹਦਾ ਪਾਰਟ ਸੀਗਾ। 11:45 ਵਜੇ ਉਸ ਵਿਆਹ 'ਚੋਂ ਮੈਂ ਨਿਕਲ ਕੇ ਆ ਰਿਹਾ। ਲੁਧਿਆਣੇ ਦੇ ਸਾਰੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਉਸ ਵਿਆਹ 'ਚ ਸੀਗੇ ਸ਼ਾਮਿਲ। ਲੇਕਿਨ ਹਾਲਾਤ ਇਹੋ ਜਿਹੇ ਆ ਵੀ ਵਿਆਹ ਤੇ ਜਾਣ ਵਾਲੇ ਲੋਕਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਬਾਹਰ ਤਾਂ ਜੋ ਹੋਣਾ ਹੋਣਾ, ਉਹਦੇ ਅੰਦਰ ਵੀ ਇਹੋ ਜਿਹੇ ਹਾਲਾਤ ਹੈ। ਸੋ ਅਸੀਂ ਸਾਡੇ ਕਿਉਂਕਿ ਛੋਟਾ ਭਰਾ ਹੈ, ਬੜਾ ਵੱਡਾ ਦੁੱਖ ਹੈ। ਮਤਲਬ ਸਾਡੀ ਛੋਟੀ ਭੈਣ ਹੈ ਜਿਹਦਾ ਬੜਾ ਹਜੇ ਉਮਰ ਛੋਟੀ ਸੀ, ਬੱਚੇ ਛੋਟੇ ਹੈ, ਉਹਦਾ ਸਿਰ ਤੋਂ ਸਾਇਆ ਚੱਕਿਆ ਗਿਆ।
ਸਰ, ਕੀ ਭਰੋਸਾ ਦਿੱਤਾ ਕਮਿਸ਼ਨਰ ਸਾਹਿਬ ਨੇ ਤੁਹਾਨੂੰ?
ਅਸੀਂ ਇਨਸਾਫ ਮੰਗਣਾ। ਸਾਨੂੰ ਤਾਂ ਇਹ ਵਿਸ਼ਵਾਸ ਉਹਨਾਂ ਦਵਾਇਆ ਵੀ ਜਲਦੀ ਜਿਹੜਾ ਵਾ ਤੁਹਾਨੂੰ ਇਨਸਾਫ ਹੀ ਮਿਲੇਗਾ, ਕਾਨੂੰਨ ਆਪਣਾ ਕੰਮ ਕਰੇਗਾ।
ਤਲਵਾੜ ਸਾਹਿਬ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਪਤਾ ਲੱਗਾ ਕਿ ਆਪਸ 'ਚ ਉਹਨਾਂ ਦੀ ਰੰਜਿਸ਼ ਤਾਂ ਸੀਗੀ, ਆਪਸ 'ਚ ਇੱਕ ਦੂਜੇ ਨਾਲ ਵੈਰੀ ਸੀਗੇ ਉਹ?
ਸਰ, ਵੈਪਨ ਇੰਨੇ ਆਏ ਪਏ ਆ ਸ਼ਹਿਰ 'ਚ, ਜਿਹਦੇ ਹੱਥ 'ਚ ਪਿਸਤੌਲਾਂ ਆਈਆਂ ਪਈਆਂ ਨੇ।
ਇੰਨੇ ਰੌਂਦ ਫਾਇਰ ਹੋਏ ਆ।
ਦੇਖੋ, ਜਿਹੜਾ ਪੈਲਸ ਹੈ ਹਨਾ, ਉਹ ਹਿਊਜ ਅਮਾਉਂਟ ਚਾਰਜ ਕਰਦੇ ਆ, 20, 30, 40, 50 ਲੱਖ ਇੱਕ ਵਿਆਹ ਦਾ ਉਹ ਚਾਰਜ ਕਰਦੇ ਆ।
ਇਹ ਰਿਸਪੌਂਸਿਬਿਲਟੀ ਉਹਨਾਂ ਦੀ ਵੀ ਬਣਦੀ ਹੈ ਕਿ ਵੈਪਨ ਵਾਲਾ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ। ਉਹਨਾਂ ਕੋਲ ਬਾਊਂਸਰ ਹੈ, ਹਨਾ, ਉਹ ਕੰਟਰੋਲ ਕਰਨਾ ਚਾਹੀਦਾ। They are also responsible. ਹੁਣ ਜਿਨ੍ਹਾਂ ਦੀ ਸ਼ਾਦੀ ਹੈ, ਮੰਨ ਲਓ, ਚਲੋ ਅਸੀਂ ਵੀ ਇਨਵਾਈਟਿਡ ਸੀਗੇ, ਮੈਂ ਨਹੀਂ ਕਹਿੰਦਾ ਵੀ ਉਹ ਕੋਈ ਕਸੂਰਵਾਰ ਹੈ, ਬਟ ਇੱਕ ਚੀਜ਼ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਅਗਰ ਦੋ ਲੋਕਾਂ ਦੀ ਆਪਸ ਵਿੱਚ ਨਹੀਂ ਬਣਦੀ ਔਰ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਇਹੋ ਜਿਹੀ ਹੈ, ਤੇ don't invite them. ਤੁਸੀਂ ਇੱਕ ਨੂੰ ਬੁਲਾ ਲਓ, ਇੱਕ ਨੂੰ ਕਿਸੇ ਹੋਰ ਫੰਕਸ਼ਨ ਤੇ ਬੁਲਾ ਲਓ। ਸੋ ਇਹ ਜਿਹੜੇ ਹਾਲਾਤ ਹੈ, ਇਹ ਮਤਲਬ ਬਣ ਗਏ, ਬਟ ਹੋਇਆ ਬੜਾ ਮੰਦਭਾਗਾ। ਜਿਨ੍ਹਾਂ ਦੇ ਘਰ ਚੋਂ ਜੀ ਚਲਾ ਗਿਆ, ਠੀਕ ਹੈ ਨਾ, ਉਹਨਾਂ ਦਾ ਤਾਂ ਵਾਪਸ ਨਹੀਂ ਆਣਾ।
ਕਹਿੰਦੇ ਕਈ ਲੀਡਰ ਵੀ ਉੱਥੇ ਸੀ, ਉਹਨਾਂ ਦੇ ਸਾਹਮਣੇ ਹੀ ਇਹ ਸਭ ਕੁਝ।
ਸਾਰੇ ਆਲ ਵਰ ਦੇਅਰ.
ਕਹਿੰਦੇ ਗਨਮੈਨ ਭੱਜ ਗਏ ਲੀਡਰਾਂ ਨੂੰ ਛੱਡ ਕੇ।
ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ ਸਹੀ ਕਹਿ ਰਹੇ ਹੋ। ਈਵਨ ਮੌਕੇ ਤੇ ਸਾਰੇ ਮੌਜੂਦ ਸੀ।
ਠੀਕ ਹੈ।
Thank you.